ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Global cricket Vibe ਤੇ। T20 cricket, ਜਿਸ ਨੇ ਕ੍ਰਿਕਟ ਦੀ ਦੁਨੀਆ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ, ਉਸ ਦੀ ਸ਼ੁਰੂਆਤ ਕੰਟਰੋਵਰਸੀ, ਪੋਲਿਟਿਕਸ ਤੇ ਜ਼ਬਰਦਸਤ ਡਰਾਮੇ ਨਾਲ ਭਰੀ ਹੋਈ ਸੀ। ਪਿਛਲੇ ਪਾਰਟ ਵਿੱਚ ਅਸੀਂ ਵੇਖਿਆ ਸੀ ਕਿ ਇੰਗਲੈਂਡ ਨੇ T20 format ਨੂੰ ਕਿਵੇਂ ਲਾਂਚ ਕੀਤਾ, ਪਰ ਅੱਜ ਅਸੀਂ ਗੱਲ ਕਰਾਂਗੇ ਉਸ ਮੂਵਮੈਂਟ ਦੀ ਜਿੱਥੇ ਦੁਨੀਆ ਨੂੰ ਕ੍ਰਿਕਟ ਦਾ ਫਿਊਚਰ ਬਦਲਦਾ ਦਿਖਿਆ। ਇੱਕ ਐਸਾ ਵਰਲਡ ਕੱਪ ਜਿੱਥੇ MS Dhoni ਦੀ ਨਵੀਂ ਨੌਜਵਾਨ ਫੌਜ ਨੇ ਸਿਰਫ ਇੱਕ ਟਰੋਫੀ ਨਹੀਂ ਜਿੱਤੀ, ਬਲਕਿ ਦੁਨੀਆ ਨੂੰ ਦਿਖਾਇਆ ਇਹ ਹੈ ਅਸਲੀ ਇੰਡੀਆ। ਤੁਸੀਂ ਵੇਖ ਰਹੇ ਹੋ Global cricket Vibe ਤੇ ਇਹ ਹੈ T20 ਦੀ ਅਸਲੀ ਸ਼ੁਰੂਆਤ ਦਾ ਵੱਡਾ ਸੱਚ, part 3। Cricket Board of India BCCI ਉਹ ਫਾਰਮੈਟ ਤੋਂ ਸਭ ਤੋਂ ਵੱਡਾ ਵਿਰੋਧ ਕਰ ਰਹੇ ਸੀ ਜਿਹਨੂੰ ਦੁਨੀਆ T20 ਕਹਿੰਦੀ ਸੀ। BCCI ਦਾ ਕਹਿਣਾ ਸੀ 20 ਓਵਰ ਦਾ ਮੈਚ ਇਹ ਕੋਈ ਜਿਹੀ ਅਸਲੀ ਕ੍ਰਿਕਟ ਨਹੀਂ, ਇਹ ਕੋਈ ਅਸਲੀ ਕ੍ਰਿਕਟ ਨਹੀਂ। ਉਹਨਾਂ ਦੀ ਨਜ਼ਰ ਵਿੱਚ ਟੈਸਟ ਮੈਚ ਹੀ ਅਸਲੀ ਕ੍ਰਿਕਟ ਸੀ, ਜਿੱਥੇ ਪੇਸ਼ੈਂਸ, ਟੈਕਨੀਕ ਤੇ ਕਰੈਕਟਰ ਦਿਖਦਾ ਹੈ। ਉਹਨਾਂ ਨੂੰ ਲੱਗਦਾ ਸੀ ਕਿ T20 ਦੇ ਆਉਂਦੇ ਹੀ ਟੈਸਟ ਕ੍ਰਿਕਟ ਦੀ ਸ਼ਾਨ ਖਤਮ ਹੋ ਜਾਵੇਗੀ। ਦੂਸਰਾ ਕਾਰਨ, ਕੁਝ ਅਫੀਸ਼ੀਅਲ ਤਾਂ ਕਹਿੰਦੇ ਸਨ T20 ਤਾਂ ਵੈਸੇ ਐਂਟਰਟੇਨਮੈਂਟ ਹੈ। ਦੂਸਰਾ ਕਾਰਨ, BCCI ਨੂੰ ਡਰ ਸੀ ਕਿ ਛੋਟੇ ਫਾਰਮੈਟ ਕਰਕੇ ਰਣਜੀ ਟਰੋਫੀ ਜੈਸੇ ਡੋਮੈਸਟਿਕ ਟੂਰਨਾਮੈਂਟ ਦੀ ਵੈਲਿਊ ਡਾਊਨ ਹੋ ਜਾਵੇਗੀ। ਕੁਝ ਅਫੀਸ਼ੀਅਲ ਤਾਂ ਕਹਿੰਦੇ ਸਨ T20 ਤਾਂ ਵੈਸੇ ਕਿ ਐਂਟਰਟੇਨਮੈਂਟ ਹੈ, ਕ੍ਰਿਕਟ ਨਹੀਂ, ਇਹ ਤਾਂ ਪਜਾਮਾ ਕ੍ਰਿਕਟ ਹੈ। ਪਰ ਜਿੱਥੇ ਆਸਟ੍ਰੇਲੀਆ, ਇੰਗਲੈਂਡ ਤੇ ਸਾਊਥ ਅਫਰੀਕਾ T20 ਨੂੰ ਗਲੇ ਲਾ ਰਹੇ ਸਨ, ਇੰਡੀਆ ਕਹਿ ਰਿਹਾ ਸੀ ਸਾਨੂੰ ਸਿਰਫ ਟੈਸਟ ਤੇ ODI ਪਸੰਦ ਨੇ। ਪਰ ICC ਨੂੰ ਪਤਾ ਸੀ ਜੇ ਇੰਡੀਆ ਨੇ ਫਾਰਮੈਟ ਨੂੰ ਐਕਸੈਪਟ ਨਹੀਂ ਕੀਤਾ ਤਾਂ T20 ਕਦੇ ਗਲੋਬਲ ਹਿੱਟ ਨਹੀਂ ਹੋਵੇਗਾ। ਇਸ ਲਈ ICC ਨੇ ਲਿਆ ਇੱਕ ਹਿਸਟੋਰੀਕਲ ਡਿਸੀਜਨ। 2007 ਵਿੱਚ ਅਨਾਉਂਸ ਕੀਤਾ ਗਿਆ ਪਹਿਲਾ ICC World Cup T20 South Africa ਵਿੱਚ। ICC ਦਾ ਕਹਿਣਾ ਸੀ ਇੰਡੀਆ ਖੇਡੇ ਜਾਂ ਨਾ ਖੇਡੇ, ਟੂਰਨਾਮੈਂਟ ਤਾਂ ਹੋਵੇਗਾ ਹੀ। BCCI ਨੇ ਪਹਿਲਾਂ ਤਾਂ ਮਨਾ ਕਰ ਦਿੱਤਾ, ਪਰ ICC ਦਾ ਦਬਾਅ ਇੰਨਾ ਜ਼ਿਆਦਾ ਸੀ ਕਿ ਮਜਬੂਰਨ ਇੰਡੀਆ ਨੂੰ ਟੀਮ ਭੇਜਣੀ ਪਈ। ਪਰ ਅਜੀਬ ਗੱਲ ਇਹ ਸੀ, ਸਚਿਨ ਤੇਂਦੁਲਕਰ, ਰਾਹੁਲ ਦਰਾਵਿੜ ਤੇ ਸੌਰਵ ਗਾਂਗੁਲੀ ਤਿੰਨੋਂ ਨੇ ਟੂਰਨਾਮੈਂਟ ਖੇਡਣ ਤੋਂ ਮਨਾ ਕਰ ਦਿੱਤਾ ਤੇ ਫਿਰ ਚੁਣੀ ਗਈ ਇੱਕ ਨਵੀਂ ਯੰਗ ਟੀਮ, ਜਿਹਨੂੰ ਕੈਪਟਨ ਬਣਾਇਆ ਗਿਆ ਮਹਿੰਦਰ ਸਿੰਘ ਧੋਨੀ। ਉਹ ਟਾਈਮ ਤੇ ਕੋਈ ਵੀ ਨਹੀਂ ਸੋਚ ਰਿਹਾ ਸੀ ਕਿ ਯੰਗ ਟੀਮ ਦੁਨੀਆ ਦਾ ਨਕਸ਼ਾ ਬਦਲ ਦੇਵੇਗੀ। ਇੰਡੀਆ 2007 ਚ ਸਾਊਥ ਅਫਰੀਕਾ ਪਹੁੰਚੀ ਯੰਗ ਤੇ ਐਨਰਜੀਟਿਕ ਟੀਮ ਨਾਲ। ਟੀਮ 'ਚ ਸਨ ਯੁਵਰਾਜ ਸਿੰਘ, ਗੌਤਮ ਗੰਭੀਰ, ਰੋਹਿਤ ਸ਼ਰਮਾ, ਸ਼੍ਰੀਸ਼ਾਂਤ ਤੇ captain cool as ice MS Dhoni. ਉਮੀਦ ਸਿਰਫ ਇਤਨੀ ਸੀ ਕਿ ਟੀਮ ਇੰਡੀਆ ਖੇਡ ਕੇ ਵਾਪਸ ਆ ਜਾਵੇ, ਪਰ ਉਹਨਾਂ ਨੇ ਤਾਂ ਕ੍ਰਿਕਟ ਦੀ ਕਹਾਣੀ ਹੀ ਬਦਲ ਦਿੱਤੀ। ਯੁਵਰਾਜ ਦਾ ਤਬਾਹੀ ਖੇਡ। ਇੰਗਲੈਂਡ ਦੇ ਖਿਲਾਫ ਮੈਚ ਵਿੱਚ ਯੁਵਰਾਜ ਸਿੰਘ ਨੇ ਸਟੂਅਰਟ ਬਰੋਡ ਦੀ 6 ਬਾਲਾਂ ਤੇ 6 6 ਛੱਕੇ ਲਾਏ। ਉਸ ਦਿਨ ਸਿਰਫ ਰਿਕਾਰਡ ਨਹੀਂ ਟੁੱਟਿਆ, ਬਲਕਿ ਦੁਨੀਆ ਨੂੰ ਸਮਝ ਆਈ ਕਿ T20 ਖੇਡੀ ਕਿਵੇਂ ਜਾਂਦੀ ਹੈ। ਸੈਮੀਫਾਈਨਲ ਵਿੱਚ ਇੰਡੀਆ ਨੇ ਪਾਵਰਫੁਲ ਆਸਟ੍ਰੇਲੀਆ ਨੂੰ ਹਰਾ ਦਿੱਤਾ ਤੇ ਦੁਨੀਆ ਨੂੰ ਸ਼ੌਕ ਕਰ ਦਿੱਤਾ। ਫਿਰ ਆਇਆ ਫਾਈਨਲ, ਇੰਡੀਆ ਵਰਸਸ ਪਾਕਿਸਤਾਨ। ਹਰ ਬਾਲ ਤੇ ਸਾਹ ਸੁੱਕ ਗਈ ਸੀ। ਜੋਗਿੰਦਰ ਸ਼ਰਮਾ ਨੇ ਆਖਰੀ ਓਵਰ ਦਾ ਕਮਾਲ ਕੀਤਾ, ਮਿਸਬਾਹ ਉਲ ਹਕ ਦਾ ਕੈਚ ਸ਼੍ਰੀਸ਼ਾਂਤ ਦੇ ਹੱਥ ਔਰ ਇੰਡੀਆ 2007 ਵਰਲਡ ਕੱਪ T20 champion ਬਣ ਗਿਆ। ਇਹ ਜਿੱਤ ਸਿਰਫ ਇੱਕ ਟਰੋਫੀ ਨਹੀਂ ਸੀ, ਇਹ ਇੰਡੀਅਨ ਕ੍ਰਿਕਟ ਦਾ ਰੀਬਰਥ ਸੀ। ਇਸ ਜਿੱਤ ਨੇ BCCI ਦਾ ਵਿਰੋਧ ਖਤਮ ਕਰ ਦਿੱਤਾ। ਬੋਰਡ ਨੂੰ ਸਮਝ ਲਿਆ T20 cricket ਦਾ ਫਿਊਚਰ ਹੈ। ਤੇ ਫਿਰ ਸਿਰਫ ਕੁਝ ਮਹੀਨੇ ਬਾਅਦ ਇੰਡੀਆ ਵਿੱਚ ਹੋਇਆ ਹਿਸਟੋਰੀਕਲ ਡਿਸੀਜਨ, IPL ਦਾ ਜਨਮ। ਇੰਡੀਅਨ ਪ੍ਰੀਮੀਅਰ ਲੀਗ ਨੇ T20 ਨੂੰ ਸਿਰਫ ਇੱਕ ਗੇਮ ਨਹੀਂ, ਬਲਕਿ ਇੱਕ ਮਲਟੀ ਬਿਲੀਅਨ ਡਾਲਰ ਇੰਡਸਟਰੀ ਬਣਾ ਦਿੱਤਾ। ਅੱਜ ਦੁਨੀਆ ਦੇ ਹਰ ਕੋਨੇ ਵਿੱਚ T20 league ਚੱਲ ਰਹੀਆਂ ਨੇ। ਆਸਟ੍ਰੇਲੀਆ ਵਿੱਚ BBL, West Indies ਵਿੱਚ CPL ਤੇ ਸਭ ਤੋਂ ਵੱਡੀ ਲੀਗ IPL। ਦੋਸਤੋ, 2007 ਦਾ ਵਰਲਡ ਕੱਪ ਸਿਰਫ ਜਿੱਤ ਨਹੀਂ, ਕ੍ਰਿਕਟ ਦਾ ਰਿਵੋਲੂਸ਼ਨ ਸੀ। ਪਰ ਕਹਾਣੀ ਅੱਜ ਖਤਮ ਨਹੀਂ ਹੋਈ। ਅਗਲੇ ਪਾਰਟ ਵਿੱਚ ਅਸੀਂ ਗੱਲ ਕਰਾਂਗੇ ਕਿ T20 player ਦੀ ਸੈਲਰੀ, ਉਹਨਾਂ ਦਾ ਲਾਈਫਸਟਾਈਲ ਤੇ ਕ੍ਰਿਕਟ ਦੀ ਇਕਨੋਮੀ ਨੂੰ ਕਿਵੇਂ ਪੂਰੀ ਤਰ੍ਹਾਂ ਬਦਲ ਦਿੱਤਾ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਜੇ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੇ ਪਾਰਟ ਵਿੱਚ, ਜਦ ਤੱਕ ਲਈ ਧੰਨਵਾਦ ਜੀ।